ਹੈਲੋ, ਹਾਂ ਸਰਪੰਚਣੀਏ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਹਾਂ, ਠੀਕ ਹੈ, ਤੁਸੀਂ ਠੀਕ ਹੋ?
ਹਾਂ, ਕੀ ਬਣੀ ਜਾਂਦਾ?
ਬਣਨਾ ਕਰਨਾ ਕੀ ਹੈਗਾ, ਕੀ ਬਣਨਾ ਹੈਗਾ, ਕੁਛ ਨਹੀਂ ਬਣਦਾ ਗਾ ਇੱਥੇ ਤਾਂ।
ਅੱਛਾ, ਅੱਜ ਕਿਵੇਂ ਫਿਰ ਮੈਨੂੰ ਅੱਧੀ ਰਾਤ ਲਾ ਲਿਆ ਫੋਨ?
ਅੱਧੀ ਰਾਤ ਇੱਕ ਜਨਾਨੀ ਇੱਕ ਬੰਦੇ ਨੂੰ ਕਿਉਂ ਫੋਨ ਲਾਊਗੀ?
ਉਹ ਵੀ ਸਰਪੰਚ ਨਹੀਂ, ਹੁਣ ਤਾਂ ਕੋਈ ਵੋਟਾਂ ਵੀ ਹੈ ਨਹੀਂ ਗੀਆਂ, ਅੱਗੇ ਤਾਂ ਵੋਟ ਮੰਗਣ ਨੂੰ ਲਾ ਲੈਂਦੇ ਸੀ।
ਤੇ ਸਾਰਾ ਕੁਛ ਵੋਟਾਂ ਤਾਂ ਨਹੀਂ ਹੁੰਦੀਆਂ ਵੀ ਵੋਟਾਂ ਵੋਟਾਂ ਹੀ ਕਰਦੀ ਰਹੂੰਗੀ ਮੈਂ ਸਾਰਾ ਪੰਜ ਸਾਲ।
ਹੂੰ।
ਹੁਣ ਤਾਂ ਗੱਲ ਇਹ ਹੈ ਨਾ ਵੀ ਮੈਂ ਹੁਣ ਕਹਿ ਨਹੀਂ ਸਕਦੀ ਮੈਂ ਕੀ ਕਵਾਂ।
ਨਿਕਲੇ ਹੋਣੇ। ਨਹੀਂ ਨਹੀਂ, ਖੁੱਲ ਕੇ ਦੱਸੋ ਗੱਲ ਨੂੰ, ਅਸੀਂ ਤੁਹਾਡੀ ਗੱਲ ਸੁਣਨ ਦੇ ਲਈ ਤਿਆਰ ਬੈਠੇ ਹਾਂ, ਅਸੀਂ ਕਿੱਥੇ ਭੱਜਦੇ ਹਾਂ, ਦੱਸੋ।
ਦੇਖੋ ਜੀ, ਇੱਕ ਜਨਾਨੀ, ਇੱਕ ਔਰਤ ਹੋ ਕੇ ਮੈਂ ਗੱਲ ਕਹਿ ਨਹੀਂ ਸਕਦੀ, ਮੈਂ ਪਰੇਸ਼ਾਨ ਬਹੁਤ ਹਾਂ ਜੀ, ਮੈਂ ਦੁਖੀ ਹੋ ਗਈ।
ਕਿਵੇਂ ਸਾਡੇ ਵੀਡੀਓ ਤੋਂ ਦੁਖੀ ਹੋ ਗਏ ਵੀ ਵਾਰੀ ਵਾਰੀ ਤੁਹਾਡੇ ਕੋਲੇ ਬਾਰ ਮੂਹਰੇ ਆ ਜਾਂਦੇ ਆ, ਮੋਹਰ ਬਣ ਲਾ ਦਿਓ, ਇੱਥੇ ਮੂਲ ਨਿਵਾਸ ਬਣਾ ਦਿਓ, ਸਾਡਾ ਜਾਤੀ ਪ੍ਰਮਾਣ ਪੱਤਰ ਬਣਾ ਦਿਓ।
ਨਹੀਂ ਨਹੀਂ, ਉਹ ਗੱਲ ਨਹੀਂ ਗੀ।
ਨਹੀਂ ਨਹੀਂ, ਤੁਸੀਂ ਉਹਨਾਂ ਤੋਂ ਪਰੇਸ਼ਾਨ ਹੁੰਦੇ ਹੋਵੋਗੇ ਨਾ। ਇੱਕ ਤਾਂ ਜ-
ਅਰੇ ਮੈਂ ਮੈਂ ਆਪਦੇ ਜਿਹੜਾ ਘਰ ਵਾਲਾ ਹੈ ਨਾ ਮੇਰਾ, ਇਹ ਤੋਂ ਮੈਂ ਪਰੇਸ਼ਾਨ ਪਰੇਸ਼ਾਨ ਹੋ ਗਈ, ਇਹ ਤੋਂ ਦੁਖੀ ਹੋ ਗਈ।
ਹਾਂ, ਸਰਪੰਚ ਸਾਹਿਬ।
ਹੁਣ ਤੇਰੇ ਕੋਲੇ ਉਮੀਦ ਲੈ ਕੇ ਆਈ ਐ, ਮੈਂ ਸੋਚਦੀ ਐ ਵੀ ਤੂੰ ਹੀ ਮੇਰੀ ਉਮੀਦਾਂ ਤੇ ਖਰਾ ਉਤਰੇਂਗਾ, ਕਿਤੇ ਪਾਣੀ ਤਾਂ ਨਹੀਂ ਫੇਰਦਾ।
ਨਹੀਂ ਨਹੀਂ, ਉਮੀਦਾਂ ਤੇ ਪਾਣੀ ਨਹੀਂ ਫੇਰਦਾ।
ਹੂੰ।
ਪਹਿਲਾਂ ਮੈਨੂੰ ਇਹ ਦੱਸ ਵੀ ਖੁੱਲ ਕੇ ਦੱਸ ਗੱਲ ਕੀ ਹੈ।
ਮੈਂ ਸੁਣਿਆ ਹੈਗਾ ਬਹੁਤ ਵੱਡਾ ਹੈਗਾ।
ਉਹ ਤਾਂ ਹੈਗਾ ਵੱਡਾ ਵੇ।
ਸੁਣਿਆ ਵੀ ਹੈ ਤੇ ਮੈਂ ਵੀ ਇੱਕ ਵਾਰ ਤੁਹਾਨੂੰ
ਹਾਂ, ਸਾਢੇ ਗਿਆਰਾਂ ਇੰਚ ਦਾ ਹੈ। ਉੱਕੀ।
ਜਿਹੜੀਆਂ ਵੀ ਢਾਬੇ ਤੇ ਵੀ ਤੁਸੀਂ ਦੇ ਕੇ ਆਉਂਦੇ ਹੋਗੇ।
ਹੂੰ, ਤੇ ਪਹਿਲਾਂ ਮੈਨੂੰ ਇਹ ਦੱਸ ਵੀ ਸਰਪੰਚ ਸਾਹਿਬ ਦਾ ਹੈ ਨਹੀਂ ਕਿ ਕੰਮ ਦਾ?
ਤੇ ਉਹਨਾਂ ਦਾ ਚ ਵੜਦਾ ਤੇ ਨਾ ਹੀ ਉਹ ਆਪਦੀ ਨਿਕਲਦਾ।
ਅੱਛਾ, ਤੈਨੂੰ ਮੈਂ ਇੱਕ ਤੈਨੂੰ ਤੈਨੂੰ ਮੈਂ ਇੱਕ ਤੈਨੂੰ ਮੈਂ ਇੱਕ ਗੱਲ ਦੱਸਾਂ ਫਿਰ, ਤੈਨੂੰ ਸੌ ਹੱਥ ਰੱਸਾ ਸਿਰੇ ਤੇ ਗੰਢ।
ਪੰਜ ਕੁੱਡ ਤਾਂ ਫੇਰ ਹੀ। ਹੂੰ
ਜਿੰਨ ਜਿਨ੍ਹਾਂ ਦੇ ਸੱਪ ਕਮਜ਼ੋਰ ਹੁੰਦੇ ਆ ਨਾ, ਉਹਨਾਂ ਖੁੱਡਾਂ ਦੇ ਉੱਪਰ ਫਿਰ ਬਗਾਨੇ ਰਾਜ ਕਰਦੇ ਆ।
ਹੂੰ ਹੂੰ ਹੂੰ। ਅੱਛਾ ਜੀ, ਹੁਣ ਤੁਸੀਂ ਮੇਰੀ ਕਰਨਾ ਚਾਹੁੰਦੇ ਹੋ ਕਿ ਦੱਸੋ।
ਬਿਲਕੁਲ ਬਿਲਕੁਲ, ਮੈਂ ਤੇਰੀ ਰਾਜ ਕਰਨਾ ਚਾਹੁੰਦਾ। ਮੈਨੂੰ ਤੇਰਾ ਜਿਹੜਾ ਪ੍ਰਸਤਾਵ ਹੈ, ਸਰਪੰਚ ਸਾਹਿਬਾਂ ਦਾ ਜਿਹੜਾ ਪ੍ਰਸਤਾਵ ਰੱਖਿਆ ਮੇਰੇ ਅੱਗੇ, ਇਹ ਪ੍ਰਸਤਾਵ ਮੈਨੂੰ ਇਹ ਪ੍ਰਸਤਾਵ ਮੈਨੂੰ ਕਬੂਲ ਹੈ ਤੇ ਮੈਂ ਜਿਵੇਂ ਤੁਸੀਂ ਇਸ ਪਿੰਡ ਤੇ ਰਾਜ ਕਰ ਰਹੇ ਹੋ ਤੇ ਮੈਂ ਤੁਹਾਡੀ ਰਾਜ ਕਰਨਾ ਚਾਹੁੰਦਾ।
ਹਾਂਜੀ। ਬਸ ਫਿਰ ਮੈਨੂੰ ਹੋਰ ਕੀ ਚਾਹੀਦਾ, ਹੁਣ ਮੈਨੂੰ ਕੁਛ ਨਹੀਂ ਚਾਹੀਦਾ।
ਹੂੰ।
ਤੇ ਤੁਸੀਂ ਹੁਣ ਮੈਨੂੰ ਐਂ ਦੱਸੋ ਵੀ ਆਪਣਾ ਕਿੱਥੇ ਗੱਲਬਾਤ ਸੈੱਟ ਹੋ ਸਕਦੀ ਹੈ, ਕਿੱਥੇ ਆਵਾਂ ਮੈਂ ਜਾਂ ਤੁਸੀਂ ਆਉਂਗੇ?
ਗੱਲਬਾਤ ਤਾਂ ਸੈੱਟ ਹੋ ਸਕਦੀ ਹੈ ਤਾਂ ਤੁਹਾਡੇ ਹੱਥ 'ਚ ਹੈ ਜੀ ਮੈਡਮ, ਹੁਣ ਆਪਾਂ ਤਾਂ ਕੀ ਦੱਸੀਏ ਤੈਨੂੰ। ਆਹ
ਹੁਣ ਦੇਖੋ, ਤੁਸੀਂ ਤੁਸੀਂ ਤਾਂ ਨਾ ਵੀ ਆਪਣੇ ਜਿਹੜੀ ਇਹ ਕਮੇਟੀ ਕਮੂਟੀ ਨਾਲ ਜੁੜੇ ਹੋਏ ਹੋਗੇ, ਤੇ ਇੱਧਰੋਂ ਹੀ ਮੇਰਾ ਘਰ ਵਾਲਾ ਵੀ ਜੁੜਿਆ, ਇਹਨੂੰ ਤੁਸੀਂ ਕਮੇਟੀ ਦੇ ਕੰਮਾਂ 'ਚ ਫਸਾ ਦਿਓ।
ਹਾਂ।
ਇਹ ਆਪਣੇ ਉੱਧਰ ਲੱਗਿਆ ਰਹੂਗਾ ਲਾਲਚ ਤੇ ਆਪਾਂ ਫਿਰ ਇੱਧਰ ਕੰਮ ਚੱਕ ਦਾਂਗੇ।
ਕੰਮ ਤਾਂ ਹੁਣ ਦੇਖ, ਇਹਨੂੰ ਤਾਂ ਕਿਸੇ ਪਾਸੇ ਨਾ ਕਿਸੇ ਪਾਸੇ ਲਾਲਚ ਲਾਉਣਾ ਹੀ ਪਊਗਾ ਨਾ, ਐਂ ਤਾਂ ਕੰਮ ਖਰਾਬ ਹੋ ਜਾਊਗਾ।
ਹਾਂਜੀ।
ਬਸ ਸਾਰਾ ਦਿਨ ਤੇਰੇ ਨਾਲ ਚੜਿਆ ਰਹਿੰਦਾ ਤੇਰੇ ਇਹ।
ਹਾਂਜੀ। ਉਹੀ ਤਾਂ ਗੱਲ ਹੈ ਨਾ। ਇਹਨੂੰ ਤਾਂ ਸਿਰਫ ਮੇਰੀ ਕਮਾਈ ਖਾਣੀ ਆਉਂਦੀ ਹੈਗੀ, ਹੋਰ ਨੀ।
ਸਭ ਤੋਂ ਹੈਂ?
ਹੋਰ ਨੀ ਇਹਨੂੰ, ਹੋਰ ਨੀ ਕੋਈ ਮਤਲਬ।
ਕੁਛ ਨਹੀਂ ਚਾਹੀਦਾ ਹੋਰ ਇਹਨੂੰ।
ਹੂੰ।
ਹੂੰ ਇਹਨੂੰ ਖੱਡ ਇਹਨੂੰ ਖੱਡ ਨਹੀਂ ਚਾਹੀਦੀ ਇਹਨੂੰ।
ਕਮਾਈ ਖਾ ਖਾ ਸਾਡੇ ਤਾਂ ਨਾ।
ਹੂੰ।
ਇਹ ਤਾਂ ਬਸ ਹੁਣ ਇਹਦੀ ਬੱਸ ਹੋਈ ਪਈ ਹੈ।
ਹੂੰ।
ਇਹਨੇ ਨਾ ਉਹ ਕਹਿੰਦੇ ਆ ਨਾ ਦੀਵਾਲੀ ਵੇਲੇ ਜਿਹੜੇ ਪਟਾਕੇ ਮੁੱਕ ਜਾਂਦੇ ਹੈਗੇ, ਉਹ ਇਹਦੇ।
ਅੱਛਾ, ਇਹ ਗੱਲ ਹੈ।
ਹਾਂਜੀ ਹਾਂਜੀ।
ਹੂੰ।
ਹੂੰ।
ਹੁਣ ਆਏ ਹੈ, ਅੱਜ ਤੋਂ ਮੈਂ ਤੇਰਾ, ਤੂੰ ਮੇਰੀ।
ਹਾਂਜੀ। ਠੀਕ ਹੈ ਜੀ।
ਮੇਰਾ ਤੇਰੀ ਮੇਰੀ।
ਹਾਂਜੀ ਹਾਂਜੀ। ਹੋਰ ਕੀ ਚਾਹੀਦਾ ਬਸ।
ਬਸ ਮੇਰਾ ਸਭ, ਤੂੰ ਪਿੰਡ ਤੇ ਰਾਜ ਕਰੀ, ਸਾਰੇ ਜਿੰਨੀਆਂ ਵੀ ਆ ਵਿਹੜੇ ਵਾਲੀਆਂ ਵੋਟਾਂ ਇਹ ਸਾਰੀਆਂ ਤੇਰੀਆਂ।
ਠੀਕ ਹੈ ਜੀ।
ਹੂੰ ਤੂੰ ਕਰੀ ਇਹਨਾਂ ਤੇ ਰਾਜ ਤੇ ਮੈਂ ਕਿੱਥੇ ਕਰੂੰਗਾ ਰਾਜ?
ਠੀਕ ਹੈ। ਮੇਰੀ ਜਿਹੜੀ ਮੇਰੀ ਮੋਰੀ ਹੈ।
ਅੱਛਾ, ਉਸ ਤੇ ਰਾਜ ਕਰੂੰਗਾ ਮੈਂ।
ਐਵੇਂ ਨਹੀਂ, ਜਦੋਂ ਤਾਈਂ ਮੇਰਾ ਐ ਨਾ ਵੀ ਘੜੀ ਉਦੋਂ ਤਾਈਂ ਮੈਨੂੰ ਐ ਕੀ ਤੇ ਦੇ ਚੱਕ ਨਿਕਲ ਜਾਣ ਜਿਹੜੀਆਂ ਮੇਰੀਆਂ ਜਿਹੜੀਆਂ ਸਦਰਾਂ ਦੀਆਂ ਉਮੀਦਾਂ ਹੈ ਨਾ, ਸਦਰਾਂ ਦੀਆਂ ਜਿਹੜੀਆਂ ਚਾਹਤ ਆ, ਉਹ ਪੂਰੀ ਹੋ ਜੇ।
ਹਾਂ। ਅੱਛਾ, ਤੇ ਇੱਕ ਮੈਂ ਦੱਸਾਂ ਤੈਨੂੰ, ਕੱਚੇ ਰਾਹਾਂ ਦਾ ਹਮਸਫਰ ਵੀ ਆ ਮੈਂ।
ਉਹ ਨਹੀਂ ਮੈਨੂੰ ਪਤਾ ਕੀ ਕਹਿ ਰਹੇ ਹੋ ਤੁਸੀਂ।
ਕੱਚੇ ਰਾਹਾਂ ਦਾ ਹਮਸਫਰ ਸਮਝੇ ਨਹੀਂ?
ਨਹੀਂ ਸਮਝਦੀ ਮੈਂ।
ਮੈਂ ਰੋਜ਼ ਤੇਰੇ ਤੇ ਰਾਜ ਕਰਨਾ, ਜਦੋਂ ਤੇਰੇ ਦੇ ਉੱਪਰ ਉਹ ਬਰਸਾਤਾਂ ਸ਼ੁਰੂ ਹੋ ਜਾਣਗੀਆਂ, ਮਹਾਮਾਰੀ ਸ਼ੁਰੂ ਹੋ ਜਾਊਗੀ, ਉਦੋਂ ਫਿਰ ਮੈਂ ਕੱਚੇ ਰਾਹਾਂ ਦਾ ਅਹ, ਸਵਾਰੀ ਕਰੂੰਗਾ।
ਹਾਂਜੀ। ਹਾਂਜੀ। ਹੈਂ, ਸੱਚੀ?
ਹਾਂ, ਮਤਲਬ ਤੁਹਾਨੂੰ ਛੱਡਣਾ ਨਹੀਂ ਤੈਨੂੰ ਇੱਕ ਦਿਨ ਵੀ।
ਹਾਏ ਹਾਏ, ਫਿਰ ਤਾਂ ਮੇਰੀ ਸਾਰੀ ਚਾਹਤ ਪੂਰੀ ਹੋ ਜੂਗੀ, ਫਿਰ ਤਾਂ ਮੇਰੇ ਦਿਲ ਦੀ ਖਵਾਹਿਸ਼ਾਂ ਜਿਹੜੀਆਂ ਸਾਰੀਆਂ।
ਹਾਂ। ਇੱਕ ਤੁਸੀਂ ਇੱਕ ਤੁਸੀਂ ਸੁਣਿਆ ਨਹੀਂ, ਉਹ ਕਿਹੜੇ ਹੁੰਦੇ ਹੈਗੇ ਦੂਜੇ, ਉਹ ਕਾਲੇ ਵਾਲੇ, ਉਹ ਦੱਸਿਓ।
ਕਾਲੇ ਤੇਲ ਵਾਲੇ।
ਹਾਂ, ਕਾਲੇ ਤੇਲ ਵਾਲੇ, ਹਾਂ। ਉਹ ਕਾਲੇ ਤੇਲ ਕਾਲੇ ਤੇਲ ਵਾਲੇ ਗਰੁੱਪ 'ਚ ਵੀ ਆ ਮੈਂ।
ਠੀਕ ਹੈ ਜੀ।
ਜੇ ਮਤਲਬ ਉਹ ਚੀਜ਼ ਨਹੀਂ, ਆਪਾਂ ਨੂੰ ਤਾਂ ਰੋਜ਼ ਖੁੱਡ ਚਾਹੀਦੀ ਹੈ।
ਅੱਛਾ ਜੀ।
ਹਾਂ, ਇਹ ਬਹਾਨਾ ਨਹੀਂ ਚੱਲੂਗਾ ਜੀ ਅੱਜ।
ਫਿਰ ਮੈਂ ਨਾ, ਮੇਰੀ ਗੱਲ ਸੁਣੋ, ਮੈਂ ਆਸੇ ਪਾਸੇ ਨਹੀਂ ਤੈਨੂੰ ਜਾਣ ਦਿੰਦੀ ਗੀ।
ਹਾਏ,
ਪੈਸਾ ਚੱਕੀ, ਭੁੱਕੀ ਚੱਕੀ, ਕੁਛ ਮਰਜ਼ੀ ਫੀਮ ਭੁੱਕੀ, ਜੋ ਵੀ ਤੁਹਾਡੀ ਚਾਹਤ ਹੈ ਮੈਂ ਪੂਰੀ ਕਰੂੰਗੀ।
ਹੂੰ।
ਤੁਸ ਤੁਹਾਨੂੰ ਮੇਰੀ ਚਾਹਤ ਪੂਰੀ ਕਰਨੀ ਪਊਗੀ।
ਮੈਂ ਪੂਰਾ ਐਗਰੀ ਹਾਂ, ਮੈਂ ਕਹਤਾ ਨਾ ਵੀ ਮੈਂ ਸਿਰਫ
ਮੇਰੇ ਸਰ ਸਦਰਾਂ ਦੇ ਬਾਗਾਂ ਨੂੰ ਫੁੱਲ ਲਾਉਣੇ ਪੈਣਗੇ ਤੁਹਾਨੂੰ, ਤੇ ਉਹਦਾ ਮਾਲੀ ਬਣ ਕੇ ਨਾ ਹਰ ਟਾਈਮ ਉਹਦੀ ਰਖਵਾਲੀ ਵੀ ਕਰਨੀ ਪਊਗੀ।
ਮੈਂ ਅੱਛਾ।
ਹਾਂਜੀ।
ਮੈਂ ਤਾਂ ਐਂ ਹੈ, ਮੇਰੀ ਗੱਲ ਸੁਣ, ਬਸ ਤੂੰ ਨਾ ਪਿੱਛੇ ਹਟ ਜੀ ਬਸ ਹੁਣ।
ਹਾਂਜੀ। ਠੀਕ ਹੈ ਜੀ।
ਮੇਰੀ ਗੱਲ ਪੱਕੀ ਹੈ। ਤੇ ਸਵੇਰੇ ਆਪਾਂ ਐਂ ਕਰਦੇ ਹਾਂ, ਆਪਾਂ ਉੱਥੇ ਚੱਲਦੇ ਹਾਂ, ਪਾਤੜਾਂ ਚੱਲਦੇ ਹਾਂ।
ਠੀਕ ਹੈ, ਠੀਕ ਹੈ।
ਪਾਤੜਾਂ ਵਾਲੇ ਉਹ ਸਮਾਣੇ ਰੋਡ ਤੇ ਹੋਟਲ ਹੈ, ਆਪਾਂ ਉੱਥੇ ਚੱਲਦੇ ਹਾਂ, ਠੀਕ ਹੈ? ਤੇ ਹੁਣ ਫੋਨ ਮੈਂ ਰੱਖਦਾ, ਇੱਧਰ ਉਹ ਮੁੰਡੇ ਜਿਹੇ ਆਉਂਦੇ ਮੇਰੇ ਕੋਲੇ, ਆਪਾਂ ਫਿਰ ਕੱਲ੍ਹ ਗੱਲ ਕਰਦੇ ਹਾਂ।
ਠੀਕ ਹੈ, ਠੀਕ ਹੈ। ਠੀਕ ਹੈ। ਓਕੇ।